ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ ਤਾਜ਼ੀਆਂ ਸੂਈਆਂ ਵੀਆਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਕੱਲੂ ਸਿੰਘ।
ਪਿੰਡ?
ਧੌਲਾ ਜੀ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਬਾਪੂ ਜੀ, ਆਪਣੇ ਕੋਲ ਕਿੰਨੀਆਂ ਗਾਵਾਂ ਅੱਜ?
ਅੱਜ ਆਪਣੇ ਕੋਲੇ ਤਿੰਨ ਗਾਵਾਂ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਪਹਿਲੀ ਗਾਂ ਨੂੰ ਜੀ 3 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਦੁੱਧ ਹੁਣ ਇਹਦੇ ਥੱਲੇ ਹੋਊਗਾ 16 ਕਿਲੋ।
ਠੀਕ ਹੈ ਜੀ।
ਹਾਂਜੀ।
ਤੇ ਰੇਟ?
ਠੰਡੀ ਸੀਲ ਵਾਧੂ ਹੈ।
ਠੀਕ ਹੈ ਜੀ।
ਹਾਂ।
ਤੇ ਰੇਟ?
ਰੇਟ ਇਹ ਆਪਾਂ ਦੇਣੀ ਹੈ ਜੀ 60,000 ਦੀ ਪੂਰੇ।
60,000 ਦੀ।
ਹਾਂਜੀ।
ਠੀਕ ਹੈ ਜੀ। ਬੱਚਾ?
ਬੱਚਾ ਵੱਛਾ ਜੀ ਮਗਰ।
ਬੱਚਾ।
ਹਾਂਜੀ।
ਮਾੜਾ ਸਾਈਡ ਤੋਂ ਬਾਪੂ, ਮਾੜਾ ਦਿਖਾ ਦਈਏ।
ਲਓ ਜੀ, ਲਓ, ਲਓ, ਦਿਖਾ।
ਚੈੱਕ ਕਰ ਸਕਦੇ ਹੋ ਬੱਚਾ ਭਰਾ ਮਗਰ। ਇਹ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਲੇਵੇ ਦੇ ਅੰਦਾਜ਼ਾ ਲਾ ਸਕਦੇ ਹੋ। ਠੀਕ ਹੈ। ਲਓ ਜੀ, ਸਾਈਡਾਂ ਤਿੰਨੇ। ਬਾਪੂ ਤੋਰੋਗੇ ਮਾੜਾ ਜੀ?
ਹਾਂ ਜੀ, ਹਾਂ, ਤੋਰਾਂਗੇ।
ਲਓ ਬਾਪੂ ਨੇ ਰੇਟ ਆਪਾਂ ਨੂੰ ਭਰਾ ਦੱਸਤਾ, ਠੀਕ ਨਾ। ਕਈ ਵੀਰ ਆਪਾਂ ਨੂੰ ਰੇਟ ਭਰਾ ਦੱਸ ਦਿੰਦੇ ਆ, ਕਈ ਵੀਰ ਅਗਲਾ ਕਹਿੰਦਾ ਰੇਟ ਨਹੀਂ ਬਾਈ ਪੁੱਛਦਾ। ਮੈਂ ਭਾਈ ਪੁੱਛਦਾ ਹਰ ਇੱਕ ਤੋਂ ਹੀ ਹੁੰਦਾ ਹਨਾ, ਤੇ ਦੱਸਣਾ ਜਾਂ ਨਾ ਦੱਸਣਾ ਅਗਲੇ ਦੀ ਮਰਜ਼ੀ ਹੁੰਦੀ ਹੈ, ਠੀਕ ਹੈ ਨਾ ਭਰਾ। ਠੀਕ ਹੈ ਜੀ। ਲਓ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਿਓ ਭਰਾ, ਮੋੜ ਲਿਓ, ਮੋੜ ਲਿਓ। ਲਓ ਜੀ, ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਪੂ, ਦੂਜੀ ਵਹਿੜ ਦੀ ਜਾਣਕਾਰੀ ਦਿਓ ਜੀ।
ਦੂਜੀ ਵਹਿੜ ਬਾਈ ਦੂਜੇ ਸੂਏ ਆ ਇਹ ਵੀ।
ਹਾਂਜੀ।
ਇਹ ਕੱਲ੍ਹ ਵਾਲੀ ਰਾਤ ਹੀ ਸੂਈ ਆ।
ਠੀਕ ਹੈ ਜੀ।
ਹਾਂ।
ਤੇ ਬੱਚਾ?
ਬੱਚਾ ਇਹਦੇ ਮਗਰ ਵੱਛਾ।
ਠੀਕ ਹੈ ਜੀ।
ਹਾਂ।
ਤੇ ਇਹਦਾ ਰੇਟ ਬਾਪੂ ਪਹਿਲਾਂ ਹੀ ਦੱਸ ਦੇ।
ਇਹਦਾ ਰੇਟ ਹੈਗਾ ਬਾਈ 75,000 ਰੁਪਈਆ।
75,000। ਤੇ ਦੁੱਧ?
ਦੁੱਧ ਹੁਣ ਇਹ 18 ਕਿਲੋ ਆ।
ਠੀਕ ਹੈ ਜੀ।
ਕੱਲ੍ਹ ਵਾਲੀ ਰਾਤ ਦੀ ਸੂਈ ਵੀ ਆ।
ਠੀਕ ਹੈ ਜੀ।
ਹਾਂ, ਠੰਡੀ ਸੀਲ ਵਾਧੂ ਆ।
ਠੀਕ ਹੈ ਜੀ। ਲੋ ਲੇਵਾ ਭਰਾ ਦੇਖ ਸਕਦੇ ਹੋ। ਇਧਰਲੀ ਸਾਈਡ ਵੀ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਬਾਪੂ ਮਾੜਾ ਪਿੱਛੇ ਨੂੰ।
ਲਓ ਜੀ, ਲਓ, ਲਓ।
ਲਓ ਜੀ, ਆਹ ਦੇਖੋ ਫੇਸ ਕੁਆਲਿਟੀ ਤੇ ਬੱਚਾ ਦਾ ਭਰਾ ਹੋ ਸੇ ਉਧਰ ਵੀ ਤੁਹਾਨੂੰ ਦਿਖਾਣੇ ਬਾਪੂ, ਤੋਰ ਦੇ ਇਹਨੂੰ ਵੀ।
ਲਓ ਜੀ।
ਠੀਕ ਹੈ ਜੀ, ਠੀਕ ਹੈ, ਬੱਚਾ ਵੀ ਤੁਹਾਨੂੰ ਦਿਖਾਣੇ ਭਰਾ। ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ। ਬਾਪੂ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ, ਠੀਕ ਹੈ ਜੀ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਵੀਡੀਓ ਨੂੰ ਵੀ। ਤੇ ਬਾਕੀ ਬਾਪੂ ਆਪਣੇ ਵਿਕੇ ਨੇ ਗਾਵਾਂ ਸਾਰੀਆਂ?
ਹਾਂ ਜੀ, ਸਾਰੀਆਂ ਵਿਕ ਜਾਂਦੀਆਂ ਆਪਣੇ, ਦੂਜੇ ਤੀਜੇ ਦਿਨ ਨੂੰ ਸਾਰੀਆਂ ਵਿਕ ਜਾਂਦੀਆਂ ਨੇ।
ਠੀਕ ਹੈ ਜੀ, ਠੀਕ ਹੈ।
ਹਾਂ।
ਮੋੜ ਲੈ ਭਰਾ, ਮੋੜ ਲੈ। ਲਓ ਜੀ।
ਇੱਕ ਤਾਂ ਕਹਿਣ ਦਾ ਹੁਣ ਇਹਦੇ 30 ਕਹੀ ਜਾਈਏ, ਕੀ ਫਾਇਦਾ ਆਪਾਂ ਨੂੰ?
ਸਹੀ ਗੱਲ ਹੈ ਬਾਪੂ, ਸਹੀ ਗੱਲ ਤੇ ਕਰਦਾ ਜਿਹੜੀ ਕਰਦਾ।
ਹਾਂ।
ਠੀਕ ਹੈ ਜੀ, ਠੀਕ। ਬੱਚਾ ਦੇਖ ਸਕਦੇ ਭਰਾ।
ਗਾਹਾਂ ਅਗਲਾ ਆਪਦੀ ਮਰਜ਼ੀ ਦਾ, ਚਾਹੇ 25 ਚੋ ਲੇ, 28 ਚੋ ਲੇ, ਜਿੰਨਾ ਹੈਗਾ ਅੱਜ ਆਪਾਂ ਓਨਾ ਦੱਸਤਾ।
ਠੀਕ ਹੈ ਜੀ, ਲੇਵਾ ਦਾ ਅੰਦਾਜ਼ਾ ਅਗਲਾ ਆਪ ਲਾ ਸਕਦਾ।
ਹਾਂ ਜੀ, ਹਾਂ।
ਠੀਕ ਹੈ ਜੀ। ਹਾਂਜੀ ਬਾਪੂ, ਤੀਜੀ ਗਾਂ ਦੀ ਦੱਸੋ ਜੀ ਜਾਣਕਾਰੀ।
ਤੀਜੀ ਗਾਂ ਨੂੰ ਅੱਜ 3 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਜਰਸੀ ਆ, ਸੂਏ ਦੂਜੇ ਆ।
ਠੀਕ ਹੈ ਜੀ।
ਹਾਂ।
ਇਹ ਜਰਸੀ ਚ ਆ ਗਈ।
ਜਰਸੀ ਚ, ਹਾਂਜੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ।
ਥਣ ਥੂਣ ਤੁਸੀਂ ਚੈੱਕ ਕਰਨਾ। ਲਓ ਜੀ, ਜਰਸੀ ਚ ਆ ਗਈ ਇਧਰਲੀ ਸਾਈਡ।
ਪਿਓਰ ਜਰਸੀ ਆ।
ਠੀਕ ਹੈ ਜੀ, ਠੀਕ ਹੈ ਜੀ। ਬੱਚਾ ਬਾਪੂ ਇਹਦੇ ਮਗਰ ਬੱਚਾ?
ਮਗਰ ਬੱਚਾ ਹੀ ਆ।
ਬੱਚਾ ਹੀ ਹੈ ਜੀ?
ਹਾਂ।
ਬਸ ਪੂਰਾ ਬੱਚਾ ਇਹਦਾ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਬਾਪੂ, ਆ ਗੁੰਮਾ ਜਿਹਾ ਹੋਇਆ ਇੱਕ ਥੋੜਾ ਜਿਹਾ।
ਇਹ ਤਾਂ ਉਹੀ ਆ ਬਾਈ, ਇਹ ਤਾਂ ਸ਼ੁਰੂ ਤੋਂ ਜਮਾਂਦਰੂ ਹੀ ਆ ਇਹਦੇ।
ਠੀਕ ਹੈ ਜੀ, ਠੀਕ ਹੈ।
ਹਾਂ।
ਜਮਾਂਦਰੂ ਹੈ ਜੀ?
ਜਮਾਂਦਰੂ ਹੀ ਆ, ਇਹਦਾ ਕੋਈ ਦੁੱਖ ਨਹੀਂ, ਤਕਲੀਫ ਨਹੀਂ, ਇਹਦਾ ਪੋਲਾ ਹੀ ਆ, ਪਾਣੀ ਵਰਗਾ ਹੀ ਆ।
ਠੀਕ ਹੈ ਜੀ, ਠੀਕ ਹੈ।
ਹਾਂ।
ਰੇਟ ਬਾਪੂ ਇਹਦਾ?
ਰੇਟ ਇਹਦਾ ਹੈਗਾ 62,000 ਰੁਪਇਆ।
62,000।
ਹਾਂਜੀ।
ਠੀਕ ਹੈ ਜੀ। ਲਓ ਭਰਾ, ਮਗਰ ਬੱਸਾ, ਤਿੰਨੇ ਬੱਸਿਆ, ਤਿੰਨੇ ਗਾਵਾਂ ਸੂਈਆਂ ਮੈਂ, ਠੀਕ ਹੈ ਜੀ।
ਹਾਂ।
ਬਾਪੂ ਨੇ ਪਹਿਲਾਂ ਹੀ ਦੱਸਤਾ, ਕਿਉਂਕਿ ਅਗਲਾ ਵੀਡੀਓ ਦੇਖ ਕੇ ਅਗਲਾ ਆਉਂਦਾ ਤਾਂ ਮੁੜ ਕੇ ਇਤਰਾਜ਼ ਨਹੀਂ ਕਰੂਗਾ, ਹਨਾ? ਦੱਸਣ ਦਾ ਪਹਿਲਾਂ ਬਾਪੂ ਫਰਜ਼ ਬਣਦਾ ਕਿ ਨਹੀਂ?
ਹਾਂ ਜੀ ਹਾਂ, ਦੁੱਧ 16 ਲੀਟਰ ਤਿਆਰ ਆ ਕਿ ਅਗਲਾ ਚਾਰ ਡੰਗ ਚੋ ਲੇ, ਦੋ ਡੰਗ ਚੋ ਲੇ।
ਠੀਕ ਹੈ ਜੀ, ਤਸੱਲੀ ਕਰਕੇ ਲੈ ਜਾ ਸਕਦਾ।
ਤਸੱਲੀ ਕਰਕੇ, ਠੰਡੀ ਸੀਲ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਦੁਬਾਰੇ ਫੇਸ ਚੈੱਕ ਕਰ ਸਕਦੇ ਹੋ। ਬਾਪੂ, ਕੱਦ ਕੁੱਦ ਤਾਂ ਵੱਡਾ ਵੈਸੇ ਦੂਜੀ ਨਾਲੋਂ, ਹਨਾ?
ਹਾਂ ਜੀ ਹਾਂ।
ਹਿਮਾਚਲ ਵਾਲੀ ਨਹੀਂ ਹੈਗੀ, ਪੰਜਾਬ ਵਾਲੀ?
ਨਾ ਨਾ, ਪੰਜਾਬ ਵਾਲੀ ਹੈ ਜੀ ਇਹ ਤਾਂ।
ਪੰਜਾਬ ਵਾਲੀ।
ਹਾਂ।
ਜਰਸੀ ਪੰਜਾਬ ਵਾਲੀ ਭਰਾ, ਤੋਰ ਦੋ ਵੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਭਰਾ। ਲਓ ਜੀ, ਕਰਮਾਂ ਵਾਲੀ ਦਾ। ਲਿਓ ਜੀ, ਮੋੜ ਲਿਆ ਬਾਪੂ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ।
ਦੇਖੀ, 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 ਦੇਖੀ।
ਥੋੜਾ ਜਿਹਾ ਧੱਕਾ ਕਰ ਗਈ। ਲਓ ਜੀ, ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.